ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਦਮਾਲਾ, ਗੋਲ ਦਮਾਲਾ ਸਿੰਪਲ ਵੀ ਕਿਵੇਂ ਬੰਨ੍ਹਣਾ, ਉਹਦੀ ਵਿਧੀ ਦੱਸਾਂਗੇ ਤੁਹਾਨੂੰ ਆਪਾਂ ਵੀ ਗੋਲ ਦਮਾਲਾ ਕਿਵੇਂ ਸਜਾਉਣਾ, ਜਲਦੀ ਆਪਾਂ ਕਿਵੇਂ ਸਜਾ ਸਕਦੇ ਹਾਂ। ਸ਼ੁਰੂਆਤ ਕਰਨ ਲੱਗੇ ਹਾਂ। ਤੁਹਾਡਾ ਆਪਣਾ ਦਸਤਾਰ ਕੋਚ ਸੁੱਖੀ ਜੋਧਾਂ, ਲੁਧਿਆਣਾ। ਜੂੜਾ ਆਪਾਂ ਬਿਲਕੁਲ ਇੱਥੇ ਮਗਰ ਕਰ ਲੈਣਾ। ਜੂੜੇ ਨੂੰ ਆਪਾਂ ਬਿਲਕੁਲ ਟਾਈਟ ਕੱਸ ਕੇ ਕਰਨਾ ਵੀ ਉਹ ਹਿੱਲੇ ਨਾ ਬਿਲਕੁਲ ਹੀ। ਹੁਣ ਆਪਾਂ ਥੱਲੇ ਬੇਸ ਬਣਾਉਣ ਵਾਸਤੇ ਅਗਲਾ ਪਰਨਾ ਲਵਾਂਗੇ। ਆਪਣੇ ਪੇਜ ਨੂੰ ਲਾਈਕ ਜ਼ਰੂਰ ਕਰਿਓ, ਫੋਲੋ ਕਰਿਓ। ਅਗਰ ਪੇਜ ਤੇ ਵੀਡੀਓ ਪਾਈ ਗਈ ਆ ਤਾਂ ਪੇਜ ਨੂੰ ਲਾਈਕ ਫੋਲੋ ਕਰਿਓ। ਅਗਰ YouTube ਤੇ ਵੀਡੀਓ ਪਾਈ ਗਈ ਆ ਤਾਂ YouTube ਨੂੰ subscribe ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਆਪਾਂ ਜੂੜੇ ਦੇ ਆਲੇ ਦੁਆਲੇ ਬੇਸ ਬਣਾਉਣਾ। ਇਹ ਬਿਲਕੁਲ ਸੌਖਾ ਤਰੀਕਾ, ਦਮਾਲੇ ਦੀ ਸ਼ੇਪ ਵੀ ਸੋਹਣੀ ਬਣਦੀ ਆ ਅਤੇ ਦਮਾਲਾ ਛੇਤੀ ਵੀ ਸਜਾਇਆ ਜਾਂਦਾ। ਇਹ ਆਪਣਾ ਬੇਸ ਬਣ ਗਿਆ। ਬੇਸ ਨੂੰ ਚੰਗੀ ਤਰ੍ਹਾਂ ਬਣਾਇਆ ਕਰੋ, ਐਨ ਸ਼ੇਪ ਹੋ ਜਾਵੇ ਬੇਸ ਦੀ ਚੰਗੀ ਤਰ੍ਹਾਂ। ਮੈਂ ਇਸ ਤਰ੍ਹਾਂ ਤਣੀਆਂ ਲਗਾਈਆਂ ਹੋਈਆਂ ਨੇ ਦਮਾਲੇ ਨੂੰ। ਇਹ ਬਿਲਕੁਲ ਸੌਖਾ ਤਰੀਕਾ ਦਮਾਲਾ ਬੰਨ੍ਹਣ ਦਾ, ਗੋਲ ਦਮਾਲਾ।
ਗੱਠ ਨਹੀਂ ਅਜੇ ਮਾਰਨੀ। ਹੁਣ ਆਪਾਂ ਮਗਰੋਂ ਇਹਦੀ ਗੱਠ ਮਾਰ ਸਕਦੇ ਹਾਂ। ਗੱਠ ਕੱਸ ਕੇ ਮਾਰਨੀ ਆ ਬਈ ਬੇਸ ਆਪਣਾ ਹਿੱਲੇ ਨਾ। ਐਨ ਕੱਸ ਲੈਣਾ ਇੱਥੋਂ। ਲਓ ਜੀ, ਬੇਸ ਤਿਆਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ, ਮੇਰੀ ਭੈਣ ਸੌਖੇ ਤਰੀਕੇ ਨਾਲ ਦੁਮਾਲਾ ਬੰਨ੍ਹਣਾ ਸਿੱਖੇ ਆਪਣੀ ਵੀਡੀਓ ਨੂੰ ਦੇਖ ਕੇ। ਇੱਥੋਂ ਬਿਲਕੁਲ ਸ਼ੇਪ ਗੋਲ ਚੱਕ ਲੈਣੀ ਹੈ। ਇਹ ਬਿਲਕੁਲ ਸੌਖਾ ਤਰੀਕਾ ਗੋਲ ਦੁਮਾਲਾ ਬੰਨ੍ਹਣ ਦਾ। ਸ਼ੇਪ ਮੁਤਾਬਕ ਲੜ ਲਾਈ ਜਾਣੇ ਆ ਅੱਗੇ ਦੀ ਅੱਗੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮੇਰਾ ਹਰ ਵੀਰ ਭੈਣ ਆਪਣੀ ਵੀਡੀਓ ਨੂੰ ਦੇਖ ਕੇ ਸਿੰਪਲ ਗੋਲ ਦੁਮਾਲਾ ਬੰਨ੍ਹਣਾ ਜ਼ਰੂਰ ਸਿੱਖੇ। ਇਹ ਬਿਲਕੁਲ ਸੌਖਾ ਤਰੀਕਾ ਜੀ ਦੁਮਾਲਾ ਬੰਨ੍ਹਣ ਦਾ। ਥੱਲੇ ਜਿਹੜਾ ਆਪਾਂ ਬੇਸ ਬਣਾਉਂਦੇ ਆ, ਬੇਸ ਦੇ ਸ਼ੇਪ ਵਧੀਆ ਹੋਣੀ ਚਾਹੀਦੀ ਆ।
ਆਰਾਮ ਨਾਲ ਬੰਨ੍ਹਿਆ ਕਰੋ ਦਮਾਲੇ ਨੂੰ, ਟਾਈਮ ਦਿਆ ਕਰੋ। ਲਓ ਜੀ, ਦਮਾਲੇ ਦੀ ਸ਼ੇਪ ਦੇਖੋ। ਦਮਾਲਾ ਹਮੇਸ਼ਾ ਸ਼ੇਪ ਮੁਤਾਬਕ ਵਧੀਆ ਲੱਗਦਾ। ਤੇ ਉਮੀਦ ਕਰਦਾ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਸਾਰੇ ਜਾਣੇ ਮੇਰੇ ਵੀਰ ਭੈਣ ਸਾਰੇ ਜਾਣੇ ਟਰਾਈ ਕਰਿਓ। ਟਰਾਈ ਨਹੀਂ ਕਰਨੀ, ਜਾਣੀ ਕਿ ਵੀਡੀਓ ਨੂੰ ਦੇਖ ਕੇ ਸਿੱਖਿਓ ਜ਼ਰੂਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਗਰ ਵੀਡੀਓ YouTube ਤੇ ਪਾਈ ਗਈ ਹੈ ਤਾਂ subscribe ਕਰਿਓ ਆਪਣੇ ਚੈਨਲ ਨੂੰ। ਅਗਰ ਪੇਜ ਤੇ, Facebook page ਤੇ ਪਾਈ ਗਈ ਹੈ ਤਾਂ ਪੇਜ ਨੂੰ ਲਾਈਕ ਕਰਿਓ ਵੱਧ ਤੋਂ ਵੱਧ। ਤੁਹਾਡਾ ਆਪਣਾ ਦਸਤਾਰ ਕੋਚ Sukhi Jodhan, Ludhiana. Phone number note ਕਰ ਲਓ, 8264144620, 8264144620। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।